ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੀਰ ਭਰਾਵੋ, ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ I hope ਤੁਸੀਂ ਸਾਰੇ ਠੀਕ ਹੋਵੋਗੇ। ਵੀਰ ਜੀ, ਗੱਲ ਇੱਦਾਂ ਆ, ਆਪਣੇ ਪਿੱਛੇ ਜੇ ਕੋਈ ਆਂਡਿਆਂ ਵਾਲੇ ਰੌਲਾ ਜਿਹਾ ਚੱਲਿਆ ਸੀਗਾ, ਆਂਡਾ ਚੋਰ। ਉਹ ਕਿਵੇਂ ਸੀਗਾ ਕਿ ਮੁੰਡੇ ਸੀਗੇ, ਉਹਨਾਂ ਨੇ ਛੇ ਟਰੇਆਂ ਆਂਡਿਆਂ ਦੀਆਂ ਲਈਆਂ ਅਤੇ ਉਹ ਕਹਿੰਦੇ ਵੀ ਅਸੀਂ ਪੈਸੇ ਗੂਗਲ ਪੇ ਕਰਨੇ ਆ। ਜਦੋਂ ਬਾਈ ਸਕੈਨਰ ਲੈ ਕੇ ਗਿਆ ਅਤੇ ਸਕੈਨਰ 'ਤੇ ਕਹਿੰਦੇ ਚੱਲਿਆ ਨਹੀਂ, ਸਕੈਨਰ ਦੂਸਰਾ ਲੈ ਕੇ ਆਓ। ਜਦੋਂ ਦੂਸਰਾ ਸਕੈਨਰ ਚੱਕਣ ਗਿਆ ਤਾਂ ਇਹਨਾਂ ਨੇ ਗੱਡੀ ਲੈ ਕੇ ਭੱਜ ਗਏ। ਬਾਅਦ 'ਚੋਂ ਇਹ ਕਹਿੰਦੇ ਅਸੀਂ ਵਾਪਸ ਆਏ ਹਾਂ ਅਤੇ ਅਸੀਂ ਵੇਖਿਆ ਫਾਰਮ ਬੰਦ ਸੀਗਾ ਇਹਨਾਂ ਦਾ ਅਤੇ ਇਹਨਾਂ ਨੇ ਫੋਨ ਫੋਨ ਲਾ ਕੇ ਕਿਹਾ ਅਤੇ ਵੀ ਪੈਸੇ ਦੇ ਦਿਓ। ਬਾਕੀ ਗੱਲ ਉਹ ਇੱਦਾਂ ਨਹੀਂ ਸੀ, ਉਹ ਗੱਲ ਇੱਦਾਂ ਸੀ ਕਿ ਇਹਨਾਂ ਨੇ ਵੀਡੀਓ ਦੇਖੀ ਅਤੇ ਵੀਡੀਓ ਤੋਂ ਪਤਾ ਲੱਗਿਆ ਵੀ ਸਾਫ਼ ਸਾਡੇ ਚਮਕਦੇ ਚਿਹਰੇ ਆ ਰਹੇ ਆ ਵਿੱਚ ਅਤੇ ਅਸੀਂ ਹੁਣ ਸਾਡੀ ਪਿੰਡ 'ਚ ਬੇਇੱਜ਼ਤੀ ਹੋ ਗਈ ਅਤੇ ਅਸੀਂ ਪੈਸੇ ਦੇ ਆਈਏ। ਇਹ ਬਾਈ ਹੋਰੀ ਫਿਰ ਪੈਸੇ ਦੇਣ ਦੇ ਬਹਾਨੇ ਆਏ ਅਤੇ ਪੈਸੇ ਦੇ ਦੇ ਕੇ ਚਲੇ ਗਏ। ਪਰ ਅਸਲ ਗੱਲ ਇਹ ਸੀਗੀ ਕਿ ਇਹ ਆਂਡੇ ਲੈ ਕੇ ਅਤੇ ਪੈਸੇ ਬਿਨਾਂ ਦਿੱਤੇ ਭੱਜੇ ਸੀਗੇ, ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਪੈਸੇ ਬਿਨਾਂ ਦਿੱਤੇ ਭੱਜੇ ਸੀਗੇ। ਹੁਣ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਆਪਦੇ ਵੱਲੋਂ ਗੱਲਾਂ ਬਣਾਈ ਜਾਣ, ਬਾਕੀ ਸੱਚ ਤਾਂ ਇਹੀ ਆ ਕਿ ਇਹ ਬਿਨਾਂ ਪੈਸੇ ਦਿੱਤੇ ਆਂਡੇ ਲੈ ਕੇ ਛੇ ਟਰੇਆਂ ਭੱਜੇ ਸੀਗੇ। ਅਤੇ ਹੁਣ ਬਾਈ ਹੋਰੀ ਕਹਿੰਦੇ ਆ ਵੀ ਅਸੀਂ ਪੰਜ ਸੌ ਰੁਪਈਆ ਇਨਾਮ ਵੀ ਦੇ ਦੇ ਕੇ ਚੱਲੇ ਹਾਂ। ਬਾਈ ਹੁਣ ਬੇਇੱਜ਼ਤੀ ਤੋਂ ਡਰਦਾ ਤਾਂ ਬੰਦਾ ਹਜ਼ਾਰ ਰੁਪਈਆ ਵੀ ਦੇ ਦੂਗਾ, ਲੱਖ ਵੀ ਦੇ ਦੂਗਾ, ਪਰ ਜਿਹੜੀ ਸੋਸ਼ਲ ਮੀਡੀਆ 'ਤੇ ਹੋਈ ਆ, ਹੁਣ ਜੋ ਕਮੈਂਟਾਂ 'ਚ ਪਤਾ ਚੱਲ ਰਿਹਾ ਉਹ ਤਾਂ ਸਭ ਨੂੰ ਪਤਾ ਹੀ ਆ। ਬਾਕੀ ਤੁਸੀਂ ਖੁਦ ਵੀਡੀਓ ਦੇਖੋ ਅਤੇ ਕਮੈਂਟਾਂ 'ਚ ਦੱਸੋ ਵੀਰਿਓ ਵੀ ਇਹ ਸੱਚੀ 'ਚ ਗੱਡੀ ਭਜਾ ਕੇ ਲੈ ਗਏ ਸੀ ਜਾਂ ਗਲਤੀ ਨਾਲ ਹੋਈ ਸੀ। ਤੁਸੀਂ ਸਾਰੀ ਵੀਡੀਓ ਦੇਖਿਆ ਜੇ ਅਤੇ ਦੱਸਿਆ ਜੇ, ਕਮੈਂਟਾਂ 'ਚ ਜ਼ਰੂਰ ਲਾਜ਼ਮੀ ਦੱਸਿਆ ਜੇ ਵੀਰ ਜੀ। ਧੰਨਵਾਦ ਜੀ। ਦੇਖੋ ਵੀਡੀਓ ਵੀਰ ਜੀ।
ਫਿਰ ਕਹਿੰਦਾ ਤਿੰਨ ਤੇ ਛੇ ਛੇ ਕਰਦੇ ਫਿਰ ਯਾਰ।
ਛੇ।
ਹੋਰ ਆਹ ਤਾਂ ਫਿਰ ਕਰਾ ਦੇ ਲੈ। ਆ ਟਿਕ ਜਾਣਗੇ ਪੈਰਾਂ 'ਚ?
ਹੈ?
ਪੈਰਾਂ ਟਿਕ ਜਾਣਗੇ। ਫਿਰ ਕਹਿੰਦਾ ਤਿੰਨ ਤੇ ਛੇ ਛੇ ਕਰਦੇ ਫਿਰ ਯਾਰ।
ਛੇ।
ਹੋਰ ਆਹ ਤਾਂ ਫਿਰ ਕਰਾ ਦੇ ਲੈ। ਆ ਟਿਕ ਜਾਣਗੇ ਪੈਰਾਂ 'ਚ?
ਹੈ?
ਪੈਰਾਂ ਟਿਕ ਜਾਣਗੇ। ਛੇ ਕਰਾ ਲਈਏ, ਪੰਜ ਕਰਾਉਣੀ ਆ?
ਕਿੰਨੇ ਦੀ ਹੈ?
ਸਾਢੇ ਤਿੰਨ ਸੌ ਦੀ।
ਮੰਤਰੀ ਸਾਹਿਬ ਨੂੰ ਪੁੱਛ ਲਾਂ।
ਛੇ ਕਰਾ ਲਾ, ਵਧੀਆ, ਚੱਲ ਠੀਕ ਹੈ। ਪੀਲੇ ਨਾ ਪਾਵੀਂ ਚੰਗਾ। ਖੋਲੀ ਬਾਰੀ।
ਛੇ ਕਰੋ।
ਹਾਂ, ਇਹ तीन ਹੋਰ ਕਰ ਦੋ, ਬਾਰੀ ਖੋਲ। ਤਿੰਨ ਹੋਰ, ਤਿੰਨ ਹੋਰ ਰੱਖ ਲੈ।